ਵਿਧਾਨ ਸਭਾ ਹਲਕਾ ajnala ਦਾ ਹਰਦੋ ਪੁਤਲੀ ਪਿੰਡ ਹੈ। ਇੱਥੇ ਅਸੀਂ ਸਾਡੇ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਸੁਪਨਾ ਕਿ ਸਾਰੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਹਰਿਆ ਭਰਿਆ ਪੰਜਾਬ ਜਿਹੜਾ ਉਹ ਬਣਾਉਣਾ। ਅਸੀਂ ਆਪਣੇ ਹਲਕੇ ਦੇ ਵਿੱਚ ਜਿਹੜੇ ਬੂਟੇ ਆ, ਉਹ ਲਾ ਰਹੇ ਤਾਂ ਜੋ ਵਾਤਾਵਰਨ ਜਿਹੜਾ ਠੀਕ ਹੋਵੇ। ਇਸ ਪਿੰਡ ਦੇ ਵਿੱਚ ਅਸੀਂ 3 ਕਿੱਲੇ ਜਿਹੜਾ ਜੰਗਲ ਬੂਟੇ ਸਮਝੋ ਲਾ ਰਹੇ ਔਰ ਅੱਜ ਅਸੀਂ 500 ਬੂਟਾ ਇੱਥੇ ਲਾਇਆ 3 ਕਿੱਲਿਆਂ ਚੋਂ, ਬਾਕੀ ਵੀ 1-2 ਦਿਨ ਦੇ ਵਿੱਚ ਵਿੱਚ ਲੱਗ ਜਾਣੇ। ਇੱਦਾਂ ਦੀਆਂ ਅਸੀਂ ਕਈ ਜ਼ਮੀਨਾਂ ਜਿਹੜੀਆਂ ਮਤਲਬ ਇੱਥੇ ਲੋਕੇਟ ਕੀਤੀਆਂ ਪੰਚਾਇਤਾਂ ਦੀਆਂ, ਪੰਚਾਇਤਾਂ ਕੋਲ ਜ਼ਮੀਨਾਂ ਲਈਆਂ ਕਿ ਸਾਨੂੰ ਕੋਈ ਜ਼ਮੀਨਾਂ ਜਿਹੜੀਆਂ ਛੱਡ ਦਿਓ ਜਿੱਥੇ ਅਸੀਂ ਬੂਟੇ ਲਾਈਏ। ਸੋ ਅਸੀਂ ajnala ਦੇ ਵਿੱਚ ਪੰਚਾਇਤੀ ਰਾਜ ਦੀਆਂ ਜਿਹੜੀਆਂ ਸਾਡੀਆਂ ਜ਼ਮੀਨਾਂ 50,000 ਤੇ ਅਸੀਂ ਦੂਜਾ ਬੂਟਾ ਲਾਉਣਾ ਸੜਕਾਂ ਦੇ ਉੱਤੇ ਤੇ 50,000 ਦੇ ਕਰੀਬ ਅਸੀਂ ਬੂਟਾ ਲਾਉਣਾ ਜਿਹੜਾ ਸਾਡੀਆਂ ਪੰਚਾਇਤੀ ਜ਼ਮੀਨਾਂ, ਉਹਦੀ ਅੱਜ ਸ਼ੁਰੂਆਤ ਕੀਤੀ ਹੈ ਔਰ ਅਸੀਂ ਇਹ 15 ਅਗਸਤ ਤੱਕ ਜਿਹੜਾ ਸਾਰਾ ਕੰਪਲੀਟ ਕਰ ਠੀਕ। ਵਿਧਾਨ ਸਭਾ ਹਲਕਾ ajnala ਦਾ ਹਰਦੋ ਪੁਤਲੀ ਪਿੰਡ ਹੈ। ਇੱਥੇ ਅਸੀਂ ਸਾਡੇ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਸੁਪਨਾ ਕਿ ਸਾਰੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਹਰਿਆ ਭਰਿਆ ਪੰਜਾਬ ਜਿਹੜਾ ਉਹ ਬਣਾਉਣਾ। ਅਸੀਂ ਆਪਣੇ ਹਲਕੇ ਦੇ ਵਿੱਚ ਜਿਹੜੇ ਬੂਟੇ ਆ, ਉਹ ਲਾ ਰਹੇ ਤਾਂ ਜੋ ਵਾਤਾਵਰਨ ਜਿਹੜਾ ਠੀਕ ਹੋਵੇ। ਇਸ ਪਿੰਡ ਦੇ ਵਿੱਚ ਅਸੀਂ 3 ਕਿੱਲੇ ਜਿਹੜਾ ਜੰਗਲ ਬੂਟੇ ਸਮਝੋ ਲਾ ਰਹੇ ਔਰ ਅੱਜ ਅਸੀਂ 500 ਬੂਟਾ ਇੱਥੇ ਲਾਇਆ 3 ਕਿੱਲਿਆਂ ਚੋਂ, ਬਾਕੀ ਵੀ 1-2 ਦਿਨ ਦੇ ਵਿੱਚ ਵਿੱਚ ਲੱਗ ਜਾਣੇ। ਇੱਦਾਂ ਦੀਆਂ ਅਸੀਂ ਕਈ ਜ਼ਮੀਨਾਂ ਜਿਹੜੀਆਂ ਮਤਲਬ ਇੱਥੇ ਲੋਕੇਟ ਕੀਤੀਆਂ ਪੰਚਾਇਤਾਂ ਦੀਆਂ, ਪੰਚਾਇਤਾਂ ਕੋਲ ਜ਼ਮੀਨਾਂ ਲਈਆਂ ਕਿ ਸਾਨੂੰ ਕੋਈ ਜ਼ਮੀਨਾਂ ਜਿਹੜੀਆਂ ਛੱਡ ਦਿਓ ਜਿੱਥੇ ਅਸੀਂ ਬੂਟੇ ਲਾਈਏ। ਸੋ ਅਸੀਂ ajnala ਦੇ ਵਿੱਚ ਪੰਚਾਇਤੀ ਰਾਜ ਦੀਆਂ ਜਿਹੜੀਆਂ ਸਾਡੀਆਂ ਜ਼ਮੀਨਾਂ 50,000 ਤੇ ਅਸੀਂ ਦੂਜਾ ਬੂਟਾ ਲਾਉਣਾ ਸੜਕਾਂ ਦੇ ਉੱਤੇ ਤੇ 50,000 ਦੇ ਕਰੀਬ ਅਸੀਂ ਬੂਟਾ ਲਾਉਣਾ ਜਿਹੜਾ ਸਾਡੀਆਂ ਪੰਚਾਇਤੀ ਜ਼ਮੀਨਾਂ, ਉਹਦੀ ਅੱਜ ਸ਼ੁਰੂਆਤ ਕੀਤੀ ਹੈ ਔਰ ਅਸੀਂ ਇਹ 15 ਅਗਸਤ ਤੱਕ ਜਿਹੜਾ ਸਾਰਾ ਕੰਪਲੀਟ ਕਰ ਠੀਕ।